ਜ਼ਖਮੀ ਕਰਮਚਾਰੀਆਂ ਤੇ ਉਹਨਾਂ ਦੀ ਤਨਖਾਹ ਨੂੰ ਲੈ ਕੇ W S I B ਦੋ ਹਜ਼ਾਰ ਸੱਤ ਦੇ ਪੰਜਾਹ ਦਾਅਵਿਆਂ ਦੀ ਸਮੀਖਿਆ ਕਰ ਰਿਹਾ ਹੈ। ਪ੍ਰਧਾਨ ਦੇ ਮੁਤਾਬਕ W S I B ਕਰਮਚਾਰੀਆਂ ਨੂੰ ਉਹਨਾਂ ਦੀ ਤਨਖਾਹ ਦਾ ਪਚਾਸੀ ਫੀਸਦੀ ਅਦਾ ਕਰਦਾ ਹੈ। ਜੇਕਰ ਉਹਨਾਂ ਨੂੰ ਨੌਕਰੀ ਦੇ ਉੱਤੇ ਸੱਟ ਲੱਗ ਜਾਂਦੀ ਹੈ ਤਾਂ ਉਹ ਉਸ ਭੂਮਿਕਾ ਦੇ ਵਿੱਚ ਵਾਪਸ ਨਹੀਂ ਜਾ ਸਕਦੇ, ਪਰ ਦੂਜੇ ਕੰਮ ਤੋਂ ਕਮਾਏ ਗਏ ਪੈਸੇ ਵਾਪਸ ਕਰ ਦਿੰਦੇ ਨੇ। ਪਿਛਲੇ ਸਤੰਬਰ ਦੇ ਵਿੱਚ ਟ੍ਰਿਬਿਊਨਲ ਨੇ ਫੈਸਲਾ ਦਿੱਤਾ ਸੀ ਕਿ W S I B ਦਾ ਇਹ ਮੰਨਣਾ ਗਲਤ ਸੀ ਕਿ ਮੌਸਮੀ ਪ੍ਰਵਾਸੀ ਕਾਮੇ ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਰਾਹੀਂ ਵੱਧ ਤੋਂ ਵੱਧ ਬਾਰਾਂ ਹਫ਼ਤਿਆਂ ਦੀ ਆਮਦਨ ਨੁਕਸਾਨ ਦੇ ਮੁਆਵਜ਼ੇ ਦੇ ਯੋਗ ਨੇ, ਜੇਕਰ ਉਹ ਜ਼ਖਮੀ ਹੁੰਦੇ ਨੇ ਤਾਂ। ਓਨਟਾਰੀਓ ਸੁਧਾਰ ਕਰੇਗਾ ਕਿ ਜ਼ਖਮੀ ਪ੍ਰਵਾਸੀ ਕਾਮਿਆਂ ਨੂੰ ਕਿਵੇਂ ਮੁਆਵਜ਼ਾ ਦੇਣਾ ਹੈ। Workplace Safety and Insurance Board ਦੇ ਪ੍ਰਧਾਨ ਜੈਫ ਲੈਂਗ ਦਾ ਕਹਿਣਾ ਹੈ ਕਿ ਬਦਲਾਅ ਪ੍ਰਭਾਵਿਤ ਕਰਦੇ ਨੇ ਕਿ ਬੋਰਡ ਉਸ ਕਰਮਚਾਰੀ ਨੂੰ ਕਿਵੇਂ ਭੁਗਤਾਨ ਕਰਦਾ ਹੈ ਜੋ ਸੱਟ ਕਾਰਨ ਨੌਕਰੀ ਤੇ ਵਾਪਸ ਨਹੀਂ ਆ ਸਕਦੇ, ਪਰ ਕਿਤੇ ਹੋਰ ਕੰਮ ਕਰਨ ਦੇ ਯੋਗ ਨੇ। W S I B ਕਰਮਚਾਰੀਆਂ ਨੂੰ ਉਹਨਾਂ ਦੀ ਤਨਖਾਹ ਦਾ ਪਚਾਸੀ ਫੀਸਦੀ ਅਦਾ ਕਰਦਾ ਹੈ। ਜੇਕਰ ਉਹਨਾਂ ਨੂੰ ਨੌਕਰੀ ਤੇ ਸੱਟ ਲੱਗਦੀ ਹੈ ਤੇ ਉਹ ਉਸ ਭੂਮਿਕਾ ਵਿੱਚ ਵਾਪਸ ਨਹੀਂ ਆ ਸਕਦੇ, ਪਰ ਦੂਜੇ ਕੰਮ ਤੋਂ ਕਮਾਏ ਪੈਸੇ ਵਾਪਸ ਮੋੜਦੇ ਨੇ। ਲੈਂਗ ਦਾ ਕਹਿਣਾ ਹੈ ਕਿ ਇਹ ਸਹੀ ਨਹੀਂ ਹੈ, ਕਿਉਂਕਿ ਸੱਟ ਲੱਗਣ ਤੋਂ ਬਾਅਦ ਘਰ ਪਰਤਣ ਵਾਲੇ ਪ੍ਰਵਾਸੀ ਕਾਮੇ ਆਮ ਤੌਰ ਤੇ ਆਪਣੇ ਦੇਸ਼ਾਂ ਵਿੱਚ ਓਨਟਾਰੀਓ ਵਿੱਚ ਪੂਰਾ ਸਮਾਂ ਕੰਮ ਕਰਨ ਨਾਲੋਂ ਬਹੁਤ ਘੱਟ ਕਮਾਈ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ W S I B ਦੋ ਹਜ਼ਾਰ ਸੱਤ ਦੇ ਪੰਜਾਹ ਦਾਅਵਿਆਂ ਦੀ ਸਮੀਖਿਆ ਕਰ ਰਿਹਾ ਹੈ ਤੇ ਸੰਭਾਵਤ ਤੌਰ ਤੇ ਪਿਛਲੇ ਕਲੇਮ ਵਿੱਚ ਲੱਖਾਂ ਦਾ ਭੁਗਤਾਨ ਕਰੇਗਾ। ਲੈਂਗ ਨੇ ਕਿਹਾ ਹੈ ਕਿ ਇਹ ਕੁਝ ਕਮਜ਼ੋਰ ਲੋਕ ਨੇ, ਉਹ ਓਨਟਾਰੀਓ ਵਿੱਚ ਕੰਮ ਕਰਨ ਦੇ ਲਈ ਆਏ ਸਨ ਤੇ ਉਹਨਾਂ ਨੂੰ ਸੱਟ ਲੱਗ ਗਈ। ਉਹਨਾਂ ਦੇ ਦੇਸ਼ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਤੇ ਉਹਨਾਂ ਨੂੰ ਓਨਟਾਰੀਓ ਤੋਂ ਨਾ ਹੋਣ ਕਰਕੇ ਉਹਨਾਂ ਨਾਲ ਚੰਗਾ ਸਲੂਕ ਨਹੀਂ ਕੀਤਾ ਗਿਆ। ਕਈ ਸਾਲ ਪਹਿਲਾਂ ਅਜਿਹੀਆਂ ਸਥਿਤੀਆਂ ਵਿੱਚ ਚਾਰ ਜ਼ਖਮੀ ਪ੍ਰਵਾਸੀ ਮਜ਼ਦੂਰ ਬਿਹਤਰ ਮੁਆਵਜ਼ੇ ਲਈ ਦਲੀਲ ਦੇਣ ਲਈ Workplace Safety and Insurance Appeal Tribunal ਦੇ ਕੋਲ ਗਏ ਸਨ। ਪਿਛਲੇ ਸਤੰਬਰ ਵਿੱਚ ਟ੍ਰਿਬਿਊਨਲ ਨੇ ਫੈਸਲਾ ਦਿੱਤਾ ਸੀ ਕਿ W S I B ਦਾ ਇਹ ਮੰਨਣਾ ਗਲਤ ਸੀ ਕਿ ਮੌਸਮੀ ਪ੍ਰਵਾਸੀ ਕਾਮੇ ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਰਾਹੀਂ ਵੱਧ ਤੋਂ ਵੱਧ ਬਾਰਾਂ ਹਫ਼ਤਿਆਂ ਦੀ ਆਮਦਨ ਨੁਕਸਾਨ ਦੇ ਮੁਆਵਜ਼ੇ ਦੇ ਯੋਗ ਨੇ, ਜੇਕਰ ਉਹ ਜ਼ਖਮੀ ਹੋਏ ਸਨ। ਕਾਮਿਆਂ ਦੇ ਅਸਲ ਹਾਲਾਤ, ਜਿਵੇਂ ਕਿ ਉਹ ਆਪਣੀ ਸੱਟ ਤੋਂ ਠੀਕ ਹੋ ਗਏ ਨੇ, ਕੰਮ ਕਰਨ ਜਾਂ ਨੌਕਰੀ ਲੱਭਣ ਦੇ ਯੋਗ ਸਨ, ਨੂੰ ਧਿਆਨ ਵਿੱਚ ਰੱਖੇ ਬਿਨਾਂ ਸਾਰੇ ਕਾਮੇ ਓਨਟਾਰੀਓ ਦਾ ਆਪਣੇ ਦੇਸ਼ ਦੇ ਵਿੱਚ ਕੰਮ ਤੇ ਵਾਪਸ ਆ ਸਕਦੇ ਨੇ। ਟ੍ਰਿਬਿਊਨਲ ਨੇ ਫੈਸਲਾ ਸੁਣਾਇਆ ਜੋ ਉਚਿਤ ਨਹੀਂ ਸੀ। ਇਸ ਫੈਸਲੇ ਵਿੱਚ ਦੱਸੇ ਗਏ ਕਾਰਨਾਂ ਕਰਕੇ ਪੈਨਲ ਨੇ ਸਿੱਟਾ ਕੱਢਿਆ ਕਿ ਪ੍ਰਵਾਸੀ ਖੇਤੀਬਾੜੀ ਕਾਮਿਆਂ ਲਈ ਲੰਮੇ ਸਮੇਂ ਤੋਂ ਕਮਾਈ ਦੇ ਨੁਕਸਾਨ ਲਾਭ ਉਹਨਾਂ ਦੀ ਅਸਲ ਸਥਾਨਕ ਖੇਤਰੀ ਕਿਰਤ ਮੰਡੀ ਵਿੱਚ ਕਮਾਈ ਕਰਨ ਦੀ ਯੋਗਤਾ ਤੇ ਆਧਾਰਿਤ ਹੋਣੇ ਚਾਹੀਦੇ ਨੇ। ਲੈਂਗ ਨੇ ਕਿਹਾ ਕਿ ਟ੍ਰਿਬਿਊਨਲ ਦੇ ਫੈਸਲੇ ਨੇ W S I B ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਕਿਉਂਕਿ ਇਸ ਨੇ ਪਹਿਲਾਂ ਹੀ ਇਸ ਕਾਨੂੰਨ ਦੀ ਵਿਆਖਿਆ ਦੀ ਸਮੀਖਿਆ ਕਰਨ ਦਾ ਫੈਸਲਾ ਕੀਤਾ ਸੀ, ਪਰ ਇਸ ਨੇ ਸੰਗਠਨ ਨੂੰ ਯਕੀਨ ਦਿਵਾਇਆ ਕਿ ਇਹ ਸਮੱਸਿਆ ਨੂੰ ਹੱਲ ਕਰਨ ਲਈ ਸਹੀ ਰਸਤੇ ਤੇ ਸੀ। ਲੈਂਗ ਨੇ ਕਿਹਾ ਕਿ ਜੇਕਰ ਤੁਸੀਂ ਓਨਟਾਰੀਓ ਵਿੱਚ ਕੰਮ ਕਰਦੇ ਹੋਏ ਜ਼ਖਮੀ ਹੋ, ਬਿਮਾਰ ਹੋ ਜਾਂਦੇ ਹੋ ਜਾਂ ਤੁਹਾਡੇ ਨਾਲ ਇੱਜ਼ਤ ਨਾਲ ਸਲੂਕ ਕੀਤਾ ਜਾਏਗਾ, ਤਾਂ ਹਮਦਰਦੀ ਵਾਲਾ ਸਲੂਕ ਕੀਤਾ ਜਾਣਾ ਜ਼ਰੂਰੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।